अच्छा आज आ, पंजाब सरकार ਦਾ ਜਿਹੜਾ ਯੋਧ ਨਸ਼ਾ ਵਿਰੋਧ ਅਭਿਆਨ ਚੱਲ ਰਿਹਾ ਹੈ ਉਸ ਦੇ ਅੰਤਰਗਤ ਜਿਹੜੀ ਸਾਡੀ ਮੇਨ ਨੋਡਲ ਏਜੰਸੀ ਨਿਊਕਲੀਅਸ ਆਫ ਦਿਸ ਡਰਾਈਵ ਇਜ਼ ਐਂਟੀ ਨਾਰਕੋਟਿਕਸ ਟਾਸਕ ਫੋਰਸ ਜਿਸ ਦੇ ਮੁਖੀ ਸਰਦਾਰ ਕੁਲਦੀਪ ਸਿੰਘ ਮੇਰੇ ਦੋਸਤ ਇੱਥੇ ਬੈਠੇ ਹੈਗੇ ਸੋ ਐਨਟੀਐਫ ਇਸ ਡਰਾਈਵ ਨੂੰ ਕੋਆਰਡੀਨੇਟ ਤੇ ਮੋਨਿਟਰ ਕਰ ਰਹੀ ਹੈ ਜਿਹੜੀ ਸਾਡੇ ਜ਼ਿਲ੍ਹਾ ਦੇ ਵਿੱਚ ਜਿਹੜੀ ਐਨਫੋਰਸਮੈਂਟ ਐਕਟੀਵਿਟੀ ਹੋ ਰਹੀ ਹੈ ਤੇ ਨਾਲ ਦੀ ਨਾਲ ਜਿਹੜੇ ਪੰਜਾਬ ਸਰਕਾਰ ਦੇ ਦੂਜੇ ਡਿਪਾਰਟਮੈਂਟਸ ਹੈਗੇ ਉਹਨਾਂ ਦੇ ਨਾਲ ਕੋਆਰਡੀਨੇਟਿਡ ਮੈਨਰ ਦੇ ਵਿੱਚ ਪ੍ਰिवेंशन ਤੇ ਡੀ ਅਡਿਕਸ਼ਨ ਸਟਰੈਟਜੀਜ਼ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈਗਾ ਐਮਟੀਐਫ ਦੀ ਇੱਕ ਨਿਰੰਤਰ ਕੋਸ਼ਿਸ਼ ਰਹੀ ਹੈ ਇਨਫਰਾਸਟ੍ਰਕਚਰ ਬਿਲਡਿੰਗ ਤੇ ਲੇਟੈਸਟ ਕਟਿੰਗ ਐਸ ਟੈਕਨੋਲੋਜੀ ਅਕਵਾਇਰ ਕਰਨ ਦੀ ਇਹਨਾਂ ਨੇ ਪਿਛਲੇ ਸਾਲ ਜਿਹੜਾ ਹੈਗਾ ਸੀਐਮ ਸਾਹਿਬ ਤੋਂ ਅਸੀਂ ਐਨਟੀਐਫ ਹੈੱਡਕ quarters ਦੇ ਵਿੱਚ ਇੱਕ ਟੈਕਨੀਕਲ ਯੂਨਿਟ ਦਾ ਨੇ ਆਪਰੇਸ਼ਨ ਕਰਵਾਇਆ ਸੀਗਾ ਇੱਕ ਸੇਫ ਪੰਜਾਬ ਹੈਲਪਲਾਈਨ ਜਿਹੜਾ ਵਟਸਐਪ ਹੈਲਪਲਾਈਨ ਚੈਟਬੋਟ ਉਹ ਕੰਮ ਕਰ ਰਿਹਾ ਹੈਗਾ ਉਸੇ ਦੀ ਕੜੀ ਦੇ ਵਿੱਚ ਅੱਜ ਇੱਥੇ ਪਟਿਆਲਾ ਰੇਂਜ ਦਾ ਐਨਟੀਐਫ ਦਾ ਜਿਹੜਾ ਆਫਿਸ ਹੈਗਾ ਉਸ ਦੀ ਇਨੋਗ੍ਰੇਸ਼ਨ ਹੋਈ ਹੈ ਇਹ ਅਲਟਰਾ ਮਾਡਰਨ तकरीबन 1 ਕਰੋੜ ਦੀ ਲਾਗਤ ਨਾਲ 6800 ਸਕੁਅਰ ਫਿਟ ਦੇ ਵਿੱਚ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਇਹ ਆਫਿਸ ਜਿਹੜਾ ਹੈਗਾ ਇਨੋਗਰੇਟ ਮੈਂ ਅੱਜ ਕੀਤਾ ਹੈਗਾ ਇਸ ਦੇ ਵਿੱਚ ਜਿਹੜੇ ਏਆਈਜੀ ਸਾਹਿਬ ਜਿਹੜੇ ਇਸ ਦਫਤਰ ਦੇ ਹੈੱਡ ਹੈਗੇ ਉਨਾ ਲਈ ਸਪੇਸ ਆਫਿਸ ਸਪੇਸ ਉਹਨਾ ਦੇ ਡੀਐਸਪੀ ਸਾਹਿਬਾਨ ਐਸਪੀ ਸਾਹਿਬਾਨ ਇਨਵੈਸਟੀਗੇਟਿੰਗ ਆਫਿਸਰਸ ਜਿਹੜੀ ਸਾਡੀ ਟੈਕ ਯੂਨਿਟ ਹੈਗੀ ਸੋ ਇੱਕ ਮਾਡਰਨ ਸਟੇਟ ਆਫ ਦਾ ਆਰਟ ਬਿਲਡਿੰਗ ਆਪਰੇਸ਼ਨਲ ਹੋ ਗਈ ਹੈ ਸਿਮਿਲਰ ਬਿਲਡਿੰਗ ਇਹਨਾਂ ਦੀ ਜਲੰਧਰ ਦੇ ਵਿੱਚ ਜਿਹੜੀ ਹੈਗੀ ਉਹ ਅੰਡਰ ਕੰਸਟਰਕਸ਼ਨ ਹੈਗੀ ਸੋ ਬਹੁਤ ਹੀ ਛੇਤੀ ਹਰ ਰੇਂਜ ਦੇ ਵਿੱਚ ਏਐਨਟੀਐਫ ਦਾ ਇੰਡੀਪੈਂਡੈਂਟ ਦਫਤਰ ਬਣੂਗਾ ਜਿਸ ਤੋਂ ਸਾਨੂੰ ਮਦਦ ਮਿਲੇਗੀ ਡਰੱਗ ਲਾਅ ਐਨਫੋਰਸਮੈਂਟ ਦੇ ਵਿੱਚ ਇਸ ਦੇ ਨਾਲ ਨਾਲ ਜਿਹੜਾ ਯੁੱਧ ਨਸ਼ਿਆ ਵਿਰੋਧ ਹੈਗਾ ਜਿਵੇਂ ਮੈਂ 31 ਤਰੀਕ ਦੀ ਪੀਸੀ ਦੇ ਵਿੱਚ ਪਿਆ ਸੀ ਮੈਂ ਕੁਝ ਗੱਲਾਂ ਮੈਨ ਰਿਪੀਟ ਕਰਾਂਗਾ ਕਿ ਇਹ ਸਾਡਾ ਜਿਹੜਾ ਕੰਮ ਕੰਟੀਨਿਊਡ ਰਹੂਗਾ ਤੇ ਅਸੀਂ ਸੈਟੀਸਫਾਈਡ ਹੈਗੇ ਕਿ ਕਾਫੀ ਹੱਦ ਤੱਕ ਨਸ਼ਿਆਂ ਤੇ ਅੰਕੁਸ਼ ਪਾਇਆ ਗਿਆ ਹੈਗਾ ਹਜੇ ਵੀ ਕੰਮ ਰਹਿੰਦਾ ਹੈਗਾ ਸੋ ਪੂਰੀ ਡੈਡੀਕੇਸ਼ਨ ਨਾਲ ਪੰਜਾਬ ਪੁਲਿਸ ਇਸਤੇ ਕੰਮ ਕਰੂਗੀ 31 ਜਿਹੜੇ ਮਈ ਤੱਕ ਦੇ ਜਿਹੜੇ ਆਕੜੇ ਹੈਗੇ ਮੈਂ ਬਰੀਫਲੀ ਦੱਸ ਦਾਂਗਾ ਕਿ ਉਦੋਂ 8344 ਐਫਆਈਆਰ ਆਰਜ ਹੋਈਆਂ ਸੀ ਜਿਸ ਦੇ ਵਿੱਚ 14734 ਲੋਕ ਗ੍ਰਿਫਤਾਰ ਹੋਏ ਸੀਗੇ 586 ਕੇਜੀ ਹੀਰੋਇਨ 247 ਕੇਜੀ ਅਫੀਮ 13551 ਕੇਜੀ ਪੌਪੀ ਹਸਕ 9 ਕੇਜੀ ਚਰਸ 253 ਕੇਜੀ ਗਾਂਜਾ 2.58 ਕੇਜੀ ਆਈਸ 1.6 ਕੇਜੀ ਕੋਕੇਨ 25 ਲੱਖ 70 ਹਜ਼ਾਰ ਕੈਪਸੂਲ ਪਿਲਸ ਤੇ 10 ਕਰੋੜ 76 ਲੱਖ ਡਰੱਗ ਮਨੀ ਜਿਹੜਾ ਰਿਕਵਰ ਹੋਇਆ ਹੈ ਇਸ ਦੇ ਵਿੱਚ 50 ਜਿਹੜੇ ਮੁਲਜ਼ਮ ਹੈਗੇ ਉਹਨਾਂ ਕਮਰਸ਼ੀਅਲ ਕੁਆਂਟੀਟੀ ਦੇ ਬੈਕਗਰਾਉਂਡ ਦੇ ਵਿੱਚ ਮਤਲਬ ਕਮਰਸ਼ੀਅਲ ਰਿਕਵਰੀ ਜਿਸ ਨੂੰ ਅਸੀਂ ਬਿਗ ਫਿਸ਼ ਕਹਿੰਦੇ ਹਾਂ ਤੇ ਇਹ ਬਹੁਤ ਇਫੈਕਟਿਵ ਐਕਸ਼ਨ ਪੁਆਇੰਟ ਆਫ ਸੇਲਸ ਤੇ ਵੀ ਹੋਇਆ ਹੈਗਾ ਤੇ ਨਾਲ ਹੀ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਉਹਨਾਂ ਤੇ ਕੰਮ ਕਰਤੇ ਹੋਏ ਕੀਤਾ ਗਿਆ ਹੈਗਾ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈਗੀ ਉਸ ਦੇ ਵਿੱਚ 9216 ਟਿਪਸ ਰਿਸੀਵ ਹੋਈਆਂ ਉਸ ਦੇ ਵਿੱਚ ਹੁਣ ਤੱਕ 1687 ਐਫਆਈਆਰਾਂ ਦਰਜ ਹੋਈਆਂ ਤੇ 1946 ਜਿਹੜੇ ਅਕਿਊਜ਼ਡ ਅਰੇਸਟ ਹੋਏ ਹੈਗੇ 144 ਪ੍ਰੋਪੋਜ਼ਲਸ ਫਾਰ ਫ੍ਰੀਜ਼ਿੰਗ ਆਫ ਪ੍ਰੋਪਰਟੀ 74.27 ਕਰੋੜ ਦੇ ਉਹ ਕੰਪੀਟੈਂਟ ਅਥਾਰਟੀ ਨਿਊ ਡელი ਵੱਲੋਂ ਪ੍ਰੋਪਰਟੀ ਫ੍ਰੀਜ਼ ਕਰਾਈ ਗਈ ਤੇ ਜਿਹੜੇ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਐਂਡੀਪੀਐਸ ਐਕਟ ਦਾ ਇਨਫੋਰਸਮੈਂਟ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈਗਾ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਜਿਸ ਦੀ ਮਿਸਾਲ ਇੰਡੀਆ ਦੇ ਵਿੱਚ ਸਭ ਤੋਂ ਹਾਈਐਸਟ ਕਨਵਿਕਸ਼ਨ ਰੇਟ ਪੰਜਾਬ ਦੀ ਹੈ 1 ਮਾਰਚ ਤੋ ਅਨਵਰਡਸ ਜਿਹੜਾ ਯੁੱਧ ਨਸ਼ਾ ਫਰੋਦਾ ਇਸ ਦੇ ਸ਼ੁਰੂ ਹੋਣ ਤੋਂ ਬਾਅਦ 1205 ਕੇਸਸ ਮਾਨਯੋਗ ਅਦਾਲਤਾਂ ਵੱਲੋਂ ਡਿਸਾਈਡ ਹੋਏ ਨੇ ਜਿਨ੍ਹਾਂ ਦੇ ਵਿੱਚ 1085 ਕੇਸਸ ਜਿਹੜੇ ਕਨਵਿਕਸ਼ਨ ਦੇ ਵਿੱਚ ਐਂਡ ਕੀਤੇ ਸੋ ਕਨਵਿਕਸ਼ਨ ਰੇਟ ਜਿਹੜੀ ਇਸ ਵਕਤ ਪੰਜਾਬ ਦੀ 90% ਹੈ ਸ ਤੇ ਦੂਜੀ ਏਜੰਸੀ ਇਸ ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਦੇ ਹੋਏ ਪੰਜਾਬ ਪੁਲਿਸ ਵੀ ਜਿਹੜਾ ਇੱਕ ਪੋਜ਼ਿਟਿਵ ਐਟੀਟਿਊਡ ਅਸੀਂ ਅਪਣਾ ਰਹੇ ਹਾਂ ਜਿਹੜੇ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਲੋਕ ਫੜੇ ਜਾ ਰਹੇ ਹੈਗੇ ਉਹਨਾਂ ਨੂੰ ਅਸੀਂ ਇਨਕਰੀਜ ਕਰਦੇ ਹਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਾਣ ਲਈ ਇੱਕ ਲਾ ਦਾ ਮੰਡੀਟਰੀ ਪ੍ਰੋਵੀਜ਼ਨ 64 ਏ ਐਨਡੀਪੀਐਸ ਐਕਟ ਹੈ ਜੇ ਕਿਸੇ ਤੋਂ ਰਿਕਵਰੀ ਵੀ ਹੁੰਦੀ ਹੈ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇ ਉਹ ਅੰਡਰਟੇਕ ਕਰਦਾ ਹੈ স্মੋਲ ਕੁਆਂਟੀਟੀ ਦੀ ਰਿਕਵਰੀ ਹੈਗੀ ਕਿ ਮੈਂ ਡੀ ਐਡਿਕਸ਼ਨ ਅੰਡਰਗੋ ਕਰਾਂਗਾ ਸੋ ਉਸ ਨੂੰ ਫਿਰ ਜੇਲ ਨਹੀਂ ਭੇਜਿਆ ਜਾਂਦਾ ਡੀ ਐਡਿਕਸ਼ਨ ਸੈਂਟਰ ਭੇਜਿਆ ਜਾਂਦਾ ਸੋ ਇਸ ਤਰ੍ਹਾਂ ਦੇ 1121 ਡਰਗ ਯੂਜ਼ਰਸ ਅਸੀਂ 64 ਏ ਦੇ ਵਿੱਚ ਡੀ ਐਡਿਕਸ਼ਨ ਸੈਂਟਰਾਂ ਚ ਐਡਮਿਟ ਕਰਾਏ ਹੈਗੇ ਵਿਦ ਕੋਰਟ ਆਰਡਰਸ ਇਨਾ ਤੋਂ ਇਲਾਵਾ ਮੋਟੀਵੇਟ ਕਰਕੇ ਇੰਡੀਪੈਂਡ ਆਪਣੇ ਤੌਰ ਤੇ 57 5786 ਜਿਹੜੇ ਡਰਗ ਯੂਜ਼ਰਸ ਅਸੀਂ ਡੀਡਿਕਸ਼ਨ ਸੈਂਟਰਾਂ ਚ ਐਡਮਿਟ ਕਰਾਏ ਹੈਗੇ ਤੇ 6483 ਜਿਹੜੇ ਡਰਗ ਯੂਜ਼ਰਸ ਹੋਰ ਸੈਂਟਰਸ ਦੇ ਵਿੱਚ ਅਸੀਂ ਲੈ ਕੇ ਗਏ ਹਾਂ ਸੋ ਇੱਕ ਬਹੁਤ ਹੀ ਇਫੈਕਟਿਵ ਤਰੀਕੇ ਨਾਲ ਸਾਰੀ ਏਜੰਸੀਆਂ ਦਾ ਤਾਲਮੇਲ ਨਾਲ ਜਿਹੜਾ ਸਾਡਾ ਅੱਗੇ ਵੀ ਜਿਹੜਾ ਫੋਕਸ ਰਹੂਗਾ ਉਹ ਇਸ ਤੇ ਰਹੂਗਾ ਕਿ ਵੀ ਆਰ ਨਾਟ ਇਨ ਦਾ ਨੰਬਰਸ ਗੇਮ ਕਿ ਅਸੀਂ ਇੰਨੇ ਐਫ ਆਈ ਆਰ ਆ ਦਰਜ ਕਰ ਲਈ ਹੈ ਕਿਸੇ ਵੀ ਖਾਨੇ ਨੂੰ ਕਿਸੇ ਵੀ ਅਫਸਰ ਨੂੰ ਕੋਈ ਟਾਰਗੇਟ ਨਹੀਂ ਦਿੱਤਾ ਗਿਆ। ਤੋਂ ਸਾਡਾ ਸਿਰਫ ਇੱਕ ਕੰਮ ਹੈਗਾ ਕਿ ਇਨਫੋਰਮੇਸ਼ਨ ਬੇਸ ਜਿਹੜੇ ਤੁਹਾਡੇ ਤੋਂ ਲੋਕਾਂ ਤੋਂ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਜਾਂ ਸਾਡੀ ਜਿਹੜੀ ਆਪਣੀ ਐਨਾਲਿਸਿਸ ਹੈਗੀ ਤੋਂ ਜਿਹੜੇ ਲੋਕ ਐਕਚੁਅਲੀ ਵੇਚ ਰਹੇ ਹੈਗੇ ਉਹਨਾਂ ਨੂੰ ਫਲੈਗ ਕਰੋ। ਵਾਟਐਵਰ ਇਜ਼ ਦਾ ਨੰਬਰ। ਸੋ ਇਸ ਤੇ ਥਰਸਟ ਜਿਹੜੀ ਸਾਡੀ ਰਹੂਗੀ। ਨਾਲ ਦੀ ਨਾਲ ਅਸੀਂ ਇੱਕ ਮੇਜਰ ਸ਼ਿਫਟ ਕਰ ਰਹੇ ਹੈਗੇ ਜਿਹੜੀ ਸਾਡੀ ਹੈ ਸੇਫ ਪੰਜਾਬ ਜਿਹੜੀ ਡਰਗ ਹੈਲਪ ਲਾਈਨ ਹੈਗੀ ਇਸ ਤੇ ਆਮ ਲੋਕੀ ਸਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਦੇ ਰਹੇ ਹੈਗੇ ਸੋ ਸਾਡਾ ਹੁਣ ਐਨਫੋਰਸਮੈਂਟ ਦਾ ਟ੍ਰੈਂਡ ਅਸੀਂ ਸ਼ਿਫਟ ਕਰ ਰਹੇ ਹੈ ਕਿ ਜੋ ਸਾਨੂੰ ਟਿਪ ਆਵੇ ਉਸ ਤੇ ਐਫ ਆਈ ਆਰ ਦਰਜ ਹੋਵੇ ਤੇ ਕਾਰਵਾਈ ਹੋਵੇ ਡੀ ਐਡਿਕਸ਼ਨ ਤੇ ਸਾਡਾ ਫੋਕਸ ਰਹੂਗਾ ਤੇ ਇਸ ਨੂੰ ਅਸੀਂ ਇੱਕ ਅਸੀਂ ਸਮਝਦੇ ਹਾਂ ਕਿ ਜਿਹੜਾ ਡਰਗ ਯੂਜ਼ਰ ਹੈਗਾ ਉਹ ਇੱਕ ਵਿਕਟਿਮ ਹੈ ਜਿਹੜਾ ਉਸ ਨੂੰ ਵੇਚਦਾ ਹੈਗਾ ਉਹ ਸਾਡਾ ਬੁਲਸੇਮ ਇਸ ਫਿਲਾਸਫੀ ਦੇ ਨਾਲ ਅਸੀਂ ਇਸ ਪ੍ਰੋਬਲਮ ਨੂੰ ਅਪਰੋਚ ਕਰ ਰਹੇ ਹਾਂ ਜਿਹੜੇ ਬੇਲ ਤੇ ਲੋਕ ਬਾਹਰ ਆ ਰਹੇ ਹੈਗੇ ਉਹਨਾਂ ਤੇ ਇੱਕ ਅਸੀਂ ਨਿਗਰਾਨੀ ਦਾ ਸਿਸਟਮ ਜਿਹੜੀ ਪਿੰਡ ਦੀ ਪੰਚਾਇਤ ਜਾਂ ਮੋਹੱਲੇ ਦੇ ਜਿਹੜੇ ਜਿਹੜੀ ਵਾਰਡ ਕਮੇਟੀਆਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹੈਗੇ ਕਿ ਉਹਨਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਜਾਓ ਓਟ ਸੈਂਟਰਾਂ 'ਚ ਜਾਓ ਜਿਹੜੇ ਉਹਨਾਂ ਦੇ ਵਿੱਚ ਰਿਪੀਟ ਆਫੈਂਡਰਸ ਹੈਗੇ ਉਹਨਾਂ ਨੂੰ ਰਿਪੀਟ ਆਫੈਂਡਰਸ ਨੂੰ ਜਿਹੜਾ ਹੈਗਾ ਐਸ ਪਰ ਲਾਅ ડીਲ ਕੀਤਾ ਜਾਏਗਾ ਐਫ ਆਈ ਆਰ ਦਰਜ ਕੀਤੀ ਜਾਊਗੀ ਤੇ ਇਹ ਵੀ ਅੰਡਰ ਐਗਜ਼ਾਮੀਨੇਸ਼ਨ ਹੈ ਮੈਂ ਇਸ ਬਾਰੇ ਪਹਿਲੇ ਬਰੀਫ ਕੀਤਾ ਸੀਗਾ ਕਿ ਜਵੇਂ ਲਾਅ ਨੂੰ ਅ ਦੇਖਦੇ ਹੋਏ ਕੰਪੀਟੈਂਟ ਕੋਰਟ ਤੋਂ ਆਰਡਰਸ ਲੈ ਕੇ ਜੇ ਕੋਈ ਬਿਗ ਫਿਸ਼ ਬੇਲ ਤੇ ਆਂਦਾ ਹੈ ਉਸ ਨੂੰ ਅਸੀਂ ਜਿਵੇਂ ਉਹ ਐਂਕਲਟ ਜਾਂ ਕੋਈ ਇਸ ਤਰ੍ਹਾਂ ਦਾ ਮੋਨਿਟਰਿੰਗ ਡਿਵਾਈਸ ਕੀਪਿੰਗ ਇਨ 뷰 ਦਾ ਰਾਈਟ ਟੂ ਪ੍ਰਾਈਵੇਸੀ ਇਸ ਚੀਜ਼ ਨੂੰ ਲੀਗਲੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਇੱਕ AI ਬੇਸਡ ਅਸੀਂ ਡਾਟਾਬੇਸ ਨਵਾਂ ਬਣਾਵਾਂਗੇ ਜਿਵੇਂ ਸਾਡਾ ਪਾਇਸ ਸੌਫਟਵੇਅਰ ਪੀਐਨ 7 ਹਰ ਖਬਰ ਸੱਚ ਕੇ ਸਾਥ